ਦੋਸਤੋ, ਕਦੇ-ਕਦੇ ਜ਼ਿੰਦਗੀ ਸਾਡੇ ਸਾਹਮਣੇ ਅਜਿਹੇ ਇਮਤਿਹਾਨ ਖੜੇ ਕਰ ਦਿੰਦੀ ਆ ਜਿੱਥੇ ਸਬਰ ਤੇ ਭਰੋਸੇ ਦੇ ਇਲਾਵਾ ਹੋਰ ਕੋਈ ਚਾਰਾ ਹੀ ਨਹੀਂ ਹੁੰਦਾ। ਇਸ ਦੁਨੀਆ ਵਿੱਚ ਦੌਲਤ, ਰੁਤਬਾ ਤੇ ਸ਼ੋਹਰਤ ਹਰ ਰੋਜ਼ ਰੰਗ ਬਦਲਦੇ ਨੇ, ਪਰ ਇੱਕ ਚੀਜ਼ ਜੋ ਅਟਲ ਰਹਿੰਦੀ ਆ ਉਹ ਹੈਗੀ ਆ ਇੱਕ ਇਨਸਾਨ ਦਾ ਵਿਸ਼ਵਾਸ, ਉਸ ਦਾ ਧੀਰਜ ਤੇ ਉਹਦੀ ਇਮਾਨਦਾਰੀ। ਇੱਕ ਹੋਰ ਗੱਲ ਵੀ ਯਾਦ ਰੱਖਣ ਵਾਲੀ ਆ ਕਿ ਕਦੇ ਵੀ ਕਿਸੇ ਦੀ ਹਾਲਤ ਦੇਖ ਕੇ ਉਸ ਦਾ ਅੰਦਾਜ਼ਾ ਨਾ ਲਗਾਓ, ਕਿਉਂਕਿ ਜਿਹੜਾ ਇਨਸਾਨ ਅੱਜ ਬੇਸਹਾਰਾ ਏ, ਕੱਲ੍ਹ ਨੂੰ ਉਹ ਰਾਜਾ ਵੀ ਹੋ ਸਕਦਾ। ਸੋ ਅੱਜ ਅਸੀਂ ਜੋ ਤੁਹਾਡੇ ਲਈ ਕਹਾਣੀ ਲੈ ਕੇ ਆਏ, ਉਹ ਸਿਰਫ ਇੱਕ ਕਹਾਣੀ ਨਹੀਂ, ਇੱਕ ਜੀਵਨ ਸਿੱਖਿਆ ਦੇਣ ਵਾਲੀ। ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਜਾਵੇਗੀ ਤੇ ਤੁਹਾਨੂੰ ਆਪਣੇ ਰੱਬ, ਆਪਣੇ ਇਰਾਦੇ ਤੇ ਆਪਣੇ ਸੱਚੇ ਰਸਤੇ ਉੱਤੇ ਭਰੋਸਾ ਕਰਨ ਦੀ ਹਿੰਮਤ ਦੇਵੇਗੀ। ਕਹਾਣੀ ਬਹੁਤ ਦਿਲਚਸਪ ਆ, ਜੁੜੇ ਰਹੋ ਅੰਤ ਤੱਕ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪੁਰਾਣੇ ਵੇਲਿਆਂ ਦੀ ਗੱਲ ਆ, ਇੱਕ ਬਹੁਤ ਹੀ ਮਸ਼ਹੂਰ ਸ਼ਹਿਰ ਦੀ। ਆਸ-ਪਾਸ ਛੋਟੇ-ਛੋਟੇ ਪਿੰਡ, ਬਸਤੀਆਂ ਤੇ ਅਮੀਰ ਲੋਕ ਵਸੇ ਹੋਏ ਸੀ। ਇਹਨਾਂ ਹੀ ਬਸਤੀਆਂ ਵਿੱਚ ਇੱਕ ਪੁਰਾਣਾ ਜਿਹਾ ਘਰ ਵੀ ਸੀ ਜਿੱਥੇ ਅਬਦੁਲ ਨਾਮ ਦਾ ਇੱਕ ਬੰਦਾ ਰਹਿੰਦਾ ਸੀ। ਅਬਦੁਲ ਬਹੁਤ ਹੀ ਸਾਦੇ ਸੁਭਾਅ ਦਾ ਮਾਲਕ ਤੇ ਸੰਤੋਖੀ ਇਨਸਾਨ ਸੀ। ਘਰ ਦੇ ਨਾਮ ਤੇ ਉਹਦੇ ਕੋਲ ਸਿਰਫ ਮਿੱਟੀ ਦੀ ਇੱਕ ਝੌਂਪੜੀ ਸੀ, ਜਿਹਦੇ ਵਿੱਚ ਗਰੀਬੀ ਦੇ ਸਾਏ ਇਸ ਤਰ੍ਹਾਂ ਮੰਡਰਾ ਰਹੇ ਸੀ ਜਿਵੇਂ ਸਦੀਆਂ ਤੋਂ ਉੱਥੇ ਵੱਸਦੇ ਹੋਣ। ਆਮ ਹਾਲਾਤਾਂ ਵਿੱਚ ਵੀ ਉਹ ਹਰ ਵੇਲੇ ਰੱਬ ਦਾ ਸ਼ੁਕਰ ਕਰਦਾ ਤੇ ਆਪਣੇ ਲਈ ਇਹੀ ਸਭ ਚੰਗਾ ਸਮਝਦਾ। ਉਹਦੇ ਘਰ ਵਿੱਚ ਕੁੱਲ 4 ਮੈਂਬਰ ਸੀ, ਉਸ ਦੀ ਪਤਨੀ ਤੇ 2 ਬੱਚੇ। ਪਿੰਡ ਵਾਲੇ ਅਕਸਰ ਅਬਦੁਲ ਨੂੰ ਪੁੱਛਦੇ, ਅਬਦੁਲ, ਤੂੰ ਹਰ ਰੋਜ਼ ਇੰਨੀ ਮਿਹਨਤ ਕਰਦਾ ਵਾਂ, ਫਿਰ ਵੀ ਤੇਰੀ ਗਰੀਬੀ ਖਤਮ ਨਹੀਂ ਹੁੰਦੀ। ਤੇ ਅਬਦੁਲ ਹੱਸ ਕੇ ਜਵਾਬ ਦਿੰਦਾ ਕਿ ਮੈਂ ਸਕੂਨ ਦੀ ਦੌਲਤ ਨਾਲ ਮਾਲਾ ਮਾਲ ਹਾਂ, ਪੈਸਿਆਂ ਦੀ ਦੌਲਤ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀ। ਉਸ ਪੁਰਾਣੇ ਜਿਹੇ ਪਿੰਡ ਵਿੱਚ ਦੋ ਤਰ੍ਹਾਂ ਦੇ ਲੋਕ ਰਹਿੰਦੇ ਸੀ। ਇੱਕ ਪਾਸੇ ਬਹੁਤ ਹੀ ਅਮੀਰ ਲੋਕ ਜਿਨ੍ਹਾਂ ਦੇ ਮਹਿਲਾਂ ਵਰਗੇ ਵੱਡੇ ਵੱਡੇ ਘਰ ਸੀ ਤੇ ਉਹਨਾਂ ਦੇ ਘਰਾਂ ਵਿੱਚ ਹਰ ਕਿਸਮ ਦੀਆਂ ਸਹੂਲਤਾਂ ਮੌਜੂਦ ਸੀ ਤੇ ਉਹ ਗਰੀਬਾਂ ਨੂੰ ਕੁਝ ਵੀ ਨਹੀਂ ਸਮਝਦੇ। ਤੇ ਦੂਜੇ ਪਾਸੇ ਪਿੰਡ ਦੇ ਗਰੀਬ ਲੋਕ ਜਿਨ੍ਹਾਂ ਨੂੰ ਦੋ ਡੰਗ ਦੀ ਰੋਟੀ ਲਈ ਸਖਤ ਮਿਹਨਤ ਤੇ ਮਜ਼ਦੂਰੀ ਕਰਨੀ ਪੈਂਦੀ ਸੀ। ਅਬਦੁਲ ਨਰਮ ਦਿਲ ਹੋਣ ਦੇ ਨਾਲ ਨਾਲ ਰੱਬ ਦੀ ਭਗਤੀ ਕਰਨ ਵਾਲਾ ਵੀ ਸੀ। ਉਹਨੂੰ ਮਿਹਨਤ ਕਰਕੇ ਜੋ ਕੁਝ ਮਿਲਦਾ ਉਹ ਸਬਰ ਤੇ ਸ਼ੁਕਰ ਨਾਲ ਆਪਣੇ ਤੇ ਆਪਣੇ ਪਰਿਵਾਰ ਦਾ ਪੇਟ ਭਰਦਾ। ਕਦੇ-ਕਦੇ ਤਾਂ ਹਾਲਾਤ ਇੱਥੋਂ ਤੱਕ ਆ ਜਾਂਦੇ ਕਿ ਉਹਨਾਂ ਨੂੰ ਭੁੱਖਿਆਂ ਵੀ ਸੌਣਾ ਪੈ ਜਾਂਦਾ। ਜਦੋਂ ਕਿਸੇ ਕੋਲੋਂ ਮਦਦ ਮੰਗਣ ਜਾਂਦਾ ਤਾਂ ਪਿੰਡ ਦੇ ਅਮੀਰ ਲੋਕ ਉਹਨੂੰ ਕਹਿੰਦੇ ਕਿ ਤੂੰ ਤਾਂ ਬੜੀ ਰੱਬ ਦੀ ਇਬਾਦਤ ਕਰਦਾ ਨਾ, ਹਮੇਸ਼ਾ ਹੀ ਕਹਿਣਾ ਵਾ ਕਿ ਪੈਸਿਆਂ ਦੀ ਦੌਲਤ ਕੁਝ ਵੀ ਨਹੀਂ ਆ, ਜਾ ਆਪਣੇ ਰੱਬ ਕੋਲੋਂ ਰੋਟੀ ਮੰਗ, ਸਾਡੇ ਅੱਗੇ ਹੱਥ ਕਿਉਂ ਫੈਲਾਉਂਦਾ। ਅਮੀਰ ਲੋਕਾਂ ਦੀਆਂ ਇਹ ਗੱਲਾਂ ਸੁਣ ਕੇ ਅਬਦੁਲ ਦਾ ਦਿਲ ਟੁੱਟ ਜਾਂਦਾ।
ਪਰ ਦਿਲ ਹੀ ਦਿਲ ਵਿੱਚ ਉਹ ਮੁਸਕਰਾ ਕੇ ਕਹਿੰਦਾ ਕਿ ਰੱਬ ਸਭ ਦੇਖ ਰਿਹਾ ਵਾ, ਬਸ ਥੋੜਾ ਸਬਰ ਹੋਰ। ਸੋ ਦੋਸਤੋ, ਦਰਅਸਲ ਅਬਦੁਲ ਦੀ ਹਾਲਤ ਹਮੇਸ਼ਾ ਇਦਾਂ ਦੀ ਨਹੀਂ ਸੀ। ਪਹਿਲਾਂ ਵੀ ਉਹ ਕਦੇ ਬਹੁਤ ਅਮੀਰ ਹੁੰਦਾ ਸੀ। ਉਹਦਾ ਪਿੰਡ ਵਿੱਚ ਇੱਕ ਵੱਡਾ ਘਰ ਸੀ। ਉਹ ਵੀ ਕਦੇ ਸ਼ਹਿਰ ਦੇ ਬਾਜ਼ਾਰ ਵਿੱਚ ਵਪਾਰ ਕਰਦਾ ਸੀ। ਉਸ ਦੀ ਦੁਕਾਨ ਤੇ ਹਮੇਸ਼ਾ ਭੀੜ ਲੱਗੀ ਰਹਿੰਦੀ ਸੀ ਤੇ ਉਹ ਹਰ ਕਿਸੇ ਨਾਲ ਨਰਮੀ ਨਾਲ ਗੱਲ ਕਰਦਾ ਸੀ ਤੇ ਹੋਰ ਵਪਾਰੀਆਂ ਦੀ ਤੁਲਨਾ ਵਿੱਚ ਚੀਜ਼ਾਂ ਦੇ ਰੇਟ ਵੀ ਘੱਟ ਰੱਖਦਾ ਸੀ। ਉਸ ਦੇ ਉਸੇ ਸੁਭਾਅ ਕਰਕੇ ਆਸ-ਪਾਸ ਦੇ ਵਪਾਰੀ ਉਸ ਨਾਲ ਈਰਖਾ ਕਰਨ ਲੱਗ ਪਏ ਤੇ ਉਹ ਇਹ ਸਮਝਦੇ ਸੀ ਕਿ ਜਦੋਂ ਤੱਕ ਇਸ ਬਾਜ਼ਾਰ ਵਿੱਚ ਅਬਦੁਲ ਦੀ ਦੁਕਾਨ ਆ ਨਾ, ਉਹਨਾਂ ਦੀ ਦੁਕਾਨ ਤੇ ਕੋਈ ਗਾਹਕ ਨਹੀਂ ਆਵੇਗਾ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਅਬਦੁਲ ਨੂੰ ਬਾਜ਼ਾਰ ਤੋਂ ਕੱਢ ਕੇ ਬਾਹਰ ਸੁੱਟਣਗੇ। ਇੱਕ ਦਿਨ ਇਹਨਾਂ ਸਾਰਿਆਂ ਵਪਾਰੀਆਂ ਨੇ ਆਪਣੀ ਮਿਲੀ ਭੁਗਤ ਨਾਲ ਇੱਕ ਅਣਜਾਣ ਵਪਾਰੀ ਨੂੰ ਉਹਦੇ ਕੋਲ ਭੇਜ ਦਿੱਤਾ ਤੇ ਇਹ ਸੁਦਾਗਰ ਇੱਕ ਵੱਡਾ ਵਪਾਰੀ ਸੀ ਤੇ ਕਾਫਲੇ ਦੀ ਸ਼ਕਲ ਵਿੱਚ ਵਪਾਰ ਕਰਨਾ ਉਹਦਾ ਪੇਸ਼ਾ ਸੀ, ਪਰ ਲੋਕਾਂ ਨੂੰ ਠੱਗਣ ਵਾਲਿਆਂ ਤੇ ਉਹਨਾਂ ਨਾਲ ਧੋਖਾਧੜੀ ਕਰਨ ਵਾਲਿਆਂ ਵਿੱਚ ਵੀ ਉਹਦਾ ਅਕਸਰ ਹੀ ਨਾਮ ਆਉਂਦਾ ਸੀ। ਜਦੋਂ ਉਹ ਅਬਦੁਲ ਕੋਲ ਪਹੁੰਚਿਆ ਤਾਂ ਉਹਨੇ ਦਰਵੇਸ਼ ਦਾ ਰੂਪ ਧਾਰਿਆ ਹੋਇਆ ਸੀ। ਉਹ ਅਬਦੁਲ ਨੂੰ ਕਹਿਣ ਲੱਗਾ, ਭਾਈ ਸਾਹਿਬ, ਮੈਂ ਫਲਾਣੇ ਸ਼ਹਿਰ ਤੋਂ ਆਇਆ ਵਾਂ ਤੇ ਮੈਂ ਤੇਰੇ ਕੱਪੜਿਆਂ ਤੇ ਤੇਰੇ ਸੁਭਾਅ ਬਾਰੇ ਬਹੁਤ ਤਾਰੀਫਾਂ ਸੁਣੀਆਂ ਨੇ। ਮੈਂ ਤੇਰੀ ਦੁਕਾਨ ਦੇ ਸਾਰੇ ਕੱਪੜੇ ਖਰੀਦਣਾ ਚਾਹੁੰਦਾ ਵਾਂ, ਪਰ ਮੇਰੇ ਕੋਲ ਇਸ ਵੇਲੇ ਪੈਸੇ ਨਹੀਂ। ਮੇਰੇ ਉਸ ਸ਼ਹਿਰ ਤੋਂ ਮੇਰਾ ਇੱਕ ਹੋਰ ਕਾਫਲਾ ਆ ਰਿਹਾ ਵਾ, ਜਿਹਦੀ ਅਗਵਾਈ ਮੇਰਾ ਭਰਾ ਕਰ ਰਿਹਾ ਵਾ ਤੇ ਉਹਦੇ ਕੋਲ ਮੇਰਾ ਸਾਰਾ ਪੈਸਾ ਵਾ, ਸਾਰਾ ਮਾਲ ਆ। ਉਹ ਜਿਵੇਂ ਇਸ ਸ਼ਹਿਰ ਵਿੱਚ ਪਹੁੰਚੇਗਾ ਤਾਂ ਮੈਂ ਉਹਦੇ ਤੋਂ ਰਕਮ ਲੈ ਕੇ ਤੈਨੂੰ ਤੁਰੰਤ ਦੇ ਦਿਆਂਗਾ। ਉਹ ਸ਼ਾਮ ਤੱਕ ਪਹੁੰਚ ਹੀ ਜਾਵੇਗਾ। ਅਬਦੁਲ ਨੇ ਇਸ ਬੰਦੇ ਨੂੰ ਧਿਆਨ ਨਾਲ ਵੇਖਿਆ ਤੇ ਕਹਿਣ ਲੱਗਾ, ਭਰਾ, ਤੁਸੀਂ ਬੜੇ ਨੇਕ ਆਦਮੀ ਲੱਗ ਰਹੇ ਹੋ। ਵਪਾਰ ਵਿੱਚ ਇੰਨਾ ਕੁ ਭਰੋਸਾ ਤਾਂ ਚੱਲਦਾ ਹੀ ਆ। ਮੈਂ ਤੁਹਾਨੂੰ ਆਪਣਾ ਸਾਰਾ ਕੱਪੜਾ ਦੇ ਦੇਣਾ ਵਾਂ ਤੇ ਸ਼ਾਮ ਤੱਕ ਤੁਸੀਂ ਮੈਨੂੰ ਮੇਰੀ ਰਕਮ ਦੇ ਦਿਓ, ਪਰ ਉਦੋਂ ਤੱਕ ਤੁਹਾਨੂੰ ਇੱਥੇ ਹੀ ਬੈਠਣਾ ਪਵੇਗਾ। ਉਸ ਵਪਾਰੀ ਨੇ ਕਿਹਾ, ਹਾਂ, ਮੈਂ ਇੱਥੇ ਹੀ ਹਾਂ। ਉਸ ਤੋਂ ਬਾਅਦ ਅਬਦੁਲ ਨੇ ਉਸ ਬਹੁਰੂਪੀਏ ਵਪਾਰੀ ਨੂੰ ਸਾਰਾ ਸਮਾਨ ਟਾਂਗੇ ਤੇ ਰਖਵਾ ਦਿੱਤਾ। ਘੋੜਸਵਾਰ ਸਾਰਾ ਸਮਾਨ ਲੈ ਕੇ ਉਸ ਸ਼ਹਿਰ ਦੇ ਬਾਜ਼ਾਰ ਤੋਂ ਨਿਕਲ ਗਏ ਤੇ ਉਹ ਬਹੁਰੂਪੀਆ ਵਪਾਰੀ ਅਬਦੁਲ ਕੋਲ ਹੀ ਬੈਠ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਪਿਆ ਤੇ ਅੰਦਰੇ ਅੰਦਰ ਉਹ ਸੋਚ ਰਿਹਾ ਸੀ ਕਿ ਹੁਣ ਮੈਂ ਇੱਥੋਂ ਭੱਜਾਂ ਤੇ ਕਿਵੇਂ ਭੱਜਾਂ। ਕੁਝ ਹੀ ਦੇਰ ਬਾਅਦ ਨਮਾਜ਼ ਦਾ ਸਮਾਂ ਆਇਆ ਤੇ ਉਹ ਤੁਰੰਤ ਅਬਦੁਲ ਨੂੰ ਕਹਿਣ ਲੱਗਾ, ਚਲੋ ਭਰਾ, ਨਮਾਜ਼ ਪੜ੍ਹੀਏ। ਅਬਦੁਲ ਉਸ ਬੰਦੇ ਨਾਲ ਮਸਜਿਦ ਵਿੱਚ ਨਮਾਜ਼ ਪੜ੍ਹ ਲੈਣ ਚਲਾ ਗਿਆ। ਉਹ ਦੋਵੇਂ ਮਸਜਿਦ ਵਿੱਚ ਇਕੱਠੇ ਦਾਖਲ ਹੋਏ ਤੇ ਨਮਾਜ਼ ਅਦਾ ਕਰਨ ਤੋਂ ਬਾਅਦ ਅਬਦੁਲ ਨੇ ਵੇਖਿਆ ਕਿ ਉਹ ਵਪਾਰੀ ਮਸਜਿਦ ਵਿੱਚ ਮੌਜੂਦ ਹੀ ਨਹੀਂ ਸੀ। ਉਸਨੇ ਉਸ ਵਪਾਰੀ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇੰਨੇ ਜ਼ਿਆਦਾ ਲੋਕਾਂ ਵਿੱਚ ਉਹ ਕਿਸੇ ਵੀ ਥਾਂ ਉਹਨੂੰ ਨਜ਼ਰ ਨਾ ਆਇਆ। ਅਬਦੁਲ ਤੁਰੰਤ ਆਪਣੀ ਦੁਕਾਨ ਤੇ ਵਾਪਸ ਪਹੁੰਚਿਆ ਉਹ ਵਪਾਰੀ ਕਿਤੇ ਵੀ ਮੌਜੂਦ ਨਹੀਂ ਸੀ। ਅਬਦੁਲ ਤੇ ਬੜਾ ਪਰੇਸ਼ਾਨ ਹੋ ਗਿਆ, ਪਰ ਉਹਨੇ ਸਬਰ ਦਾ ਪੱਲਾ ਹੱਥਾਂ ਨਹੀਂ ਛੱਡਿਆ ਤੇ ਰੱਬ ਅੱਗੇ ਅਰਦਾਸ ਕਰਦਾ ਰਿਹਾ, ਬੇਨਤੀ ਕਰਦਾ ਰਿਹਾ ਤੇ ਆਪਣੀ ਦੁਕਾਨ ਤੇ ਬੈਠ ਗਿਆ। ਉਹ ਸੋਚਣ ਲੱਗਾ ਸ਼ਾਇਦ ਉਸ ਵਪਾਰੀ ਦਾ ਕਾਫਲਾ ਆ ਜਾਵੇ, ਪਰ ਨਾ ਤਾਂ ਕਿਸੇ ਵਪਾਰੀ ਦੀ ਖਬਰ ਸੀ ਤੇ ਨਾ ਹੀ ਉੱਥੇ ਕੋਈ ਕਾਫਲਾ ਆਇਆ। ਹੁਣ ਉਹਨੂੰ ਸਮਝ ਆ ਚੁੱਕੀ ਸੀ ਕਿ ਉਹ ਬਹਰੂਪੀਆ ਵਪਾਰੀ ਉਹਨੂੰ ਧੋਖਾ ਦੇ ਕੇ ਉਹਦਾ ਸਭ ਕੁਝ ਲੁੱਟ ਕੇ ਚਲਾ ਗਿਆ। ਅਬਦੁਲ ਨੇ ਕੁਝ ਲੋਕਾਂ ਦਾ ਕਰਜ਼ਾ ਮੋੜਨਾ ਸੀ, ਇਸ ਲਈ ਉਸ ਦਾ ਘਰ ਵੀ ਵਿਕ ਗਿਆ। ਉਹ ਇਨਸਾਨ ਜੋ ਕੱਲ੍ਹ ਤੱਕ ਇੱਕ ਬੜਾ ਹੀ ਖੁਸ਼ਹਾਲ ਬੰਦਾ ਸੀ, ਅੱਜ ਬੇਬਸੀ ਦੀ ਤਸਵੀਰ ਬਣ ਕੇ ਖੜਾ ਸੀ। ਪਰ ਉਸਨੇ ਇੱਕ ਵਾਰੀ ਵੀ ਰੱਬ ਦੇ ਇਸ ਫੈਸਲੇ ਤੇ ਸ਼ਿਕਵਾ ਨਾ ਕੀਤਾ। ਉਹ ਚੁੱਪਚਾਪ ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਸ਼ਹਿਰ ਦੇ ਬਾਹਰ ਇੱਕ ਝੌਂਪੜੀ ਵਿੱਚ ਜਾ ਵਸਿਆ। ਅੱਜ ਉਹ ਆਪਣੀ ਜ਼ਿੰਦਗੀ ਉਸ ਝੌਂਪੜੀ ਵਿੱਚ ਗੁਜ਼ਾਰ ਰਿਹਾ ਸੀ। ਸਮਾਂ ਆਪਣੀ ਰਫ਼ਤਾਰ ਲੰਘਦਾ ਗਿਆ, ਪਰ ਅਬਦੁਲ ਦੀ ਕਸੌਟੀ ਘੱਟ ਨਾ ਹੋਈ। ਉਹ ਦਿਨ ਭਰ ਮਿਹਨਤ ਕਰਦਾ, ਕਦੇ ਕਿਸੇ ਦੇ ਖੇਤ ਵਿੱਚ ਮਜ਼ਦੂਰੀ ਕਰਦਾ ਤੇ ਕਦੇ ਲੱਕੜੀਆਂ ਕੱਟ ਕੇ ਵੇਚਦਾ। ਗਰੀਬੀ ਦੀਆਂ ਸਖਤੀਆਂ ਦੇ ਬਾਵਜੂਦ ਅਬਦੁਲ ਨੇ ਕਦੇ ਆਪਣਾ ਹੌਸਲਾ ਨਹੀਂ ਗਵਾਇਆ। ਉਹ ਹਮੇਸ਼ਾ ਆਪਣੀ ਪਤਨੀ ਤੇ ਬੱਚਿਆਂ ਨੂੰ ਇਹੀਓ ਕਹਿੰਦਾ ਕਿ ਰੱਬ ਸਬਰ ਕਰਨ ਵਾਲਿਆਂ ਦੇ ਨਾਲ ਆ ਤੇ ਉਹ ਰੱਬ ਇੱਕ ਦਿਨ ਜ਼ਰੂਰ ਇਨਸਾਫ ਕਰੇਗਾ। ਪਰ ਰੱਬ ਨੇ ਅਜੇ ਉਹਦੇ ਲਈ ਇੱਕ ਹੋਰ ਵੱਡਾ ਇਮਤਿਹਾਨ ਲਿਖਿਆ ਸੀ। ਅਬਦੁਲ ਨੂੰ ਲੱਗਦਾ ਸੀ ਕਿ ਸ਼ਾਇਦ ਸਬਰ ਕਰਨ ਨਾਲ ਹਾਲਾਤ ਬਦਲ ਜਾਣਗੇ, ਪਰ ਉਸ ਦੀ ਪਰਖ ਅਜੇ ਘੱਟ ਨਾ ਹੋਈ। ਇੱਕ ਦਿਨ ਪਿੰਡ ਵਿੱਚ ਬੜਾ ਭਾਰੀ ਮੀਂਹ ਪਿਆ। ਉਸ ਪਿੰਡ ਵਿੱਚ ਜਿੰਨੇ ਵੀ ਗਰੀਬ ਲੋਕ ਰਹਿੰਦੇ ਸੀ ਨਾ, ਉਹਨਾਂ ਸਾਰਿਆਂ ਦੀਆਂ ਝੋਪੜੀਆਂ ਪਾਣੀ ਵਿੱਚ ਵਹਿ ਗਈਆਂ, ਪਰ ਅਮੀਰ ਲੋਕਾਂ ਦੇ ਸ਼ਾਨਦਾਰ ਘਰ ਉੱਥੇ ਹੀ ਖੜੇ ਰਹੇ। ਅਬਦੁਲ ਕੋਲ ਹੁਣ ਸਿਰ ਢੱਕਣ ਲਈ ਵੀ ਜਗ੍ਹਾ ਨਾ ਰਹੀ। ਹਾਲਾਤ ਇੰਨੇ ਮਾੜੇ ਹੋ ਗਏ ਕਿ ਉਹਦੇ ਬੱਚੇ ਅਕਸਰ ਖੁੱਲ੍ਹੇ ਅਸਮਾਨ ਦੇ ਹੇਠਾਂ ਸੌਂਦੇ ਰਹੇ। ਉਹਦੀ ਪਤਨੀ ਹਰ ਰਾਤ ਰੋ ਪੈਂਦੀ ਤੇ ਅਬਦੁਲ ਹਮੇਸ਼ਾ ਉਸ ਨੂੰ ਹੌਸਲਾ ਦਿੰਦਾ ਕਿ ਬੇਸ਼ੱਕ ਰੱਬ ਨੇ ਇਹ ਇਮਤਿਹਾਨ ਵਿੱਚ ਸਾਡੇ ਤੋਂ ਸਭ ਕੁਝ ਖੋਹ ਲਿਆ, ਪਰ ਕੋਈ ਗੱਲ ਨਹੀਂ, ਜਦੋਂ ਤੱਕ ਅਸੀਂ ਜਿਉਂਦੇ ਹਾਂ ਨਾ ਮਿਹਨਤ ਕਰਾਂਗੇ ਤੇ ਰੱਬ ਤੇ ਭਰੋਸਾ ਰੱਖਾਂਗੇ। ਉਹ ਸੱਚਾ ਰੱਬ ਸਾਡੀ ਇੱਕ ਦਿਨ ਜ਼ਰੂਰ ਸੁਣੇਗਾ। ਉਸ ਦੀ ਪਤਨੀ ਨੇ ਆਪਣੇ ਹੰਝੂ ਪੂੰਝਦੇ ਹੋਏ ਕਿਹਾ, ਜੇਕਰ ਤੁਹਾਡਾ ਰੱਬ ਉੱਪਰ ਯਕੀਨ ਇੰਨਾ ਮਜ਼ਬੂਤ ਆ ਤਾਂ ਮੈਂ ਵੀ ਤੁਹਾਡੇ ਨਾਲ ਸਬਰ ਕਰਾਂਗੀ। ਫਿਰ ਇੱਕ ਦਿਨ ਇੱਕ ਨੂਰ ਨਾਂ ਦਾ ਆਦਮੀ, ਜੋ ਸ਼ਹਿਰ ਵਿੱਚ ਇੱਕ ਵੱਡੇ ਵਪਾਰੀ ਦੇ ਤੌਰ ਤੇ ਜਾਣਿਆ ਜਾਂਦਾ ਸੀ, ਉਹ ਬਹੁਤ ਸਾਰੀਆਂ ਬੱਕਰੀਆਂ ਦੇ ਝੁੰਡ ਦਾ ਮਾਲਕ ਸੀ ਤੇ ਸ਼ਹਿਰ ਵਿੱਚ ਉਸ ਨੂੰ ਨੂਰ ਬੱਕਰੀਆਂ ਵਾਲਾ ਆਖ ਕੇ ਬੁਲਾਇਆ ਕਰਦੇ ਸੀ। ਇੱਕ ਦਿਨ ਉਸਨੇ ਅਬਦੁਲ ਨੂੰ ਉਹ ਕਹਿਣ ਲੱਗਾ ਕਿ ਕੁਝ ਦਿਨਾਂ ਤੋਂ ਮੇਰੀਆਂ ਬੱਕਰੀਆਂ ਦੇ ਇੱਕ ਝੁੰਡ ਨੂੰ ਚਰਾਉਣ ਵਾਲਾ ਛੁੱਟੀ ਤੇ ਗਿਆ ਹੋਇਆ, ਜੇ ਤੂੰ ਚਾਹੇ ਤਾਂ ਬੱਕਰੀਆਂ ਦੀ ਦੇਖਭਾਲ ਕਰ ਸਕਦਾ ਤੇ ਮੈਂ ਇਸ ਕੰਮ ਦੀ ਤੈਨੂੰ ਕੁਝ ਰਕਮ ਦੇ ਦਿਆ ਕਰਾਂਗਾ। ਸੋ ਅਬਦੁਲ ਨੇ ਤੁਰੰਤ ਰੱਬ ਦਾ ਸ਼ੁਕਰ ਕੀਤਾ ਤੇ ਬੱਕਰੀਆਂ ਵਾਲੇ ਨੂੰ ਹਾਂ ਕਰ ਦਿੱਤੀ।
ਹੁਣ ਅਬਦੁਲ ਹਰ ਰੋਜ਼ ਆਪਣੀ ਲਾਠੀ ਚੁੱਕ ਕੇ ਪਹਾੜੀਆਂ ਵੱਲ ਨਿਕਲ ਜਾਂਦਾ ਤੇ ਸਾਰਾ ਦਿਨ ਬੱਕਰੀਆਂ ਚਰਾਉਂਦਾ। ਪਿੰਡ ਦੇ ਲੋਕ ਹੁਣ ਉਸ ਨੂੰ ਅਬਦੁਲ ਚਰਵਾਹਾ ਕਹਿਣ ਲੱਗ ਪਏ। ਦਿਨ ਭਰ ਦੀ ਮਿਹਨਤ ਤੋਂ ਬਾਅਦ ਉਸ ਨੂੰ ਕੁਝ ਪੈਸੇ ਮਿਲਦੇ, ਜਿਨ੍ਹਾਂ ਨਾਲ ਉਹ ਰਾਸ਼ਨ ਖਰੀਦ ਕੇ ਘਰ ਲੈ ਜਾਂਦਾ ਤੇ ਆਪਣੀ ਪਤਨੀ ਤੇ ਬੱਚਿਆਂ ਦਾ ਪੇਟ ਭਰਦਾ। ਕਦੀ-ਕਦੀ ਉਹ ਖੁਦ ਭੁੱਖਾ ਰਹਿ ਜਾਂਦਾ ਤੇ ਸਿਰਫ ਪਾਣੀ ਪੀ ਕੇ ਰਾਤ ਲੰਘਾ ਲੈਂਦਾ, ਪਰ ਹਰ ਵੇਲੇ ਉਹ ਰੱਬ ਉੱਪਰ ਭਰੋਸਾ ਰੱਖਦਾ। ਉਹ ਸੱਚੇ ਪਾਤਸ਼ਾਹ ਇੱਕ ਦਿਨ ਜ਼ਰੂਰ ਮੇਰੇ ਹਾਲਾਤ ਬਦਲੇਗਾ। ਪਰ ਹਾਲੇ ਵੀ ਰੱਬ ਵੱਲੋਂ ਅਬਦੁਲ ਦੀ ਪਰਖ ਖਤਮ ਨਾ ਹੋਈ। ਇੱਕ ਦਿਨ ਅਬਦੁਲ ਬੱਕਰੀਆਂ ਲੈ ਕੇ ਜੰਗਲ ਵੱਲ ਗਿਆ। ਉਹ ਇੱਕ ਦਰਖਤ ਦੇ ਹੇਠਾਂ ਬੈਠ ਕੇ ਆਰਾਮ ਕਰਨ ਲੱਗ ਪਿਆ ਤੇ ਕੁਝ ਸਮੇਂ ਵਿੱਚ ਹੀ ਉਹਦੀ ਅੱਖ ਲੱਗ ਗਈ। ਜਦੋਂ ਹੀ ਉਸ ਦੀ ਅੱਖ ਖੁੱਲੀ ਤਾਂ ਬੱਕਰੀਆਂ ਉੱਥੇ ਮੌਜੂਦ ਹੀ ਨਹੀਂ ਸੀ। ਬੱਕਰੀਆਂ ਨੂੰ ਉੱਥੇ ਨਾ ਵੇਖ ਕੇ ਉਹ ਤੁਰੰਤ ਉੱਠਿਆ ਤੇ ਉਹਨਾਂ ਨੂੰ ਇੱਧਰ ਉੱਧਰ ਲੱਭਣ ਲੱਗ ਪਿਆ। ਉਹਨੇ ਬੱਕਰੀਆਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜੰਗਲ ਹੀ ਇੰਨਾ ਵੱਡਾ ਸੀ ਕਿ ਕਿਸੇ ਵੀ ਥਾਂ ਬੱਕਰੀਆਂ ਨਾ ਮਿਲੀਆਂ। ਹੁਣ ਉਹਦੇ ਕੋਲ ਹੋਰ ਰਸਤਾ ਨਹੀਂ ਸੀ ਬਚਿਆ। ਉਹਨੇ ਉੱਪਰ ਵੱਲ ਨੂੰ ਵੇਖ ਕੇ ਠੰਡੀ ਆਹ ਭਰੀ ਤੇ ਬੋਲਿਆ, ਹੇ ਪਰਵਰਦਗਾਰ, ਤੂੰ ਰਿਜ਼ਕ ਦੇਣ ਵਾਲਾ ਤੇ ਤੂੰ ਹੀ ਰਿਜ਼ਕ ਦਿੱਤਾ ਸੀ ਤੇ ਤੂੰ ਹੀ ਵਾਪਸ ਲੈ ਲਿਆ। ਫਿਰ ਉਹ ਰੱਬ ਰੱਬ ਕਰਦਾ ਸਿੱਧਾ ਨੂਰ ਦੇ ਕੋਲ ਪਹੁੰਚ ਗਿਆ। ਉਹਦੇ ਚਿਹਰੇ ਤੇ ਡਰ ਦੇ ਨਿਸ਼ਾਨ ਸਾਫ਼ ਨਜ਼ਰ ਆ ਰਹੇ ਸੀ। ਉਹਦਾ ਸਾਹ ਚੜਿਆ ਹੋਇਆ ਸੀ। ਨੂਰ ਨੇ ਗੁੱਸੇ ਨਾਲ ਪੁੱਛਿਆ, ਤੂੰ ਇੱਥੇ ਇਕੱਲਾ ਕੀ ਕਰ ਰਿਹਾ? ਮੇਰੀਆਂ ਬੱਕਰੀਆਂ ਕਿੱਥੇ ਗਈਆਂ? ਅਬਦੁਲ ਨੇ ਬੇਬਸੀ ਨਾਲ ਜਵਾਬ ਦਿੱਤਾ, ਸਾਹਿਬ, ਮੇਰੀ ਅੱਖ ਲੱਗ ਗਈ ਸੀ। ਬੱਕਰੀਆਂ ਜੰਗਲ ਵਿੱਚ ਕਿਤੇ ਗੁੰਮ ਹੋ ਗਈਆਂ ਨੇ। ਮੈਂ ਉਹਨਾਂ ਨੂੰ ਲੱਭ ਲਵਾਂਗਾ, ਤੁਸੀਂ ਮੈਨੂੰ ਕੁਝ ਸਮਾਂ ਦੇ ਦਿਓ। ਨੂਰ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹਨੇ ਕਿਹਾ, ਸਮਾਂ? ਤੈਨੂੰ ਪਤਾ ਵੀ ਹੈ ਮੇਰੇ ਲਈ ਉਹ ਬੱਕਰੀਆਂ ਕਿੰਨੀਆਂ ਕੀਮਤੀ ਸੀ? ਉਹਦੇ ਉੱਚੇ ਬੋਲ ਸੁਣ ਕੇ ਪਿੰਡ ਦੇ ਕੁਝ ਲੋਕ ਵੀ ਉੱਥੇ ਇਕੱਠੇ ਹੋ ਗਏ। ਲੋਕਾਂ ਨੂੰ ਹੁਣ ਹੋਰ ਮੌਕਾ ਮਿਲ ਗਿਆ। ਉਹਨਾਂ ਵਿੱਚੋਂ ਇੱਕ ਕਹਿਣ ਲੱਗਾ, ਇਹ ਤਾਂ ਪਹਿਲਾਂ ਹੀ ਮਨਹੂਸ ਆ, ਇਹਦੇ ਕੋਲ ਜਿਹੜੀ ਵੀ ਚੀਜ਼ ਆਉਂਦੀ ਆ ਉਹਨੂੰ ਬਰਬਾਦ ਕਰ ਦਿੰਦਾ ਵਾ। ਨੂਰ ਨੇ ਗੁੱਸੇ ਵਿੱਚ ਕਿਹਾ, ਅਬਦੁਲ, ਕਿਤੋਂ ਵੀ ਮੇਰੀਆਂ ਬੱਕਰੀਆਂ ਲੱਭ ਕੇ ਵਾਪਸ ਲੈ ਕੇ ਆ ਜਾਂ ਫਿਰ ਮੇਰਾ ਨੁਕਸਾਨ ਪੂਰਾ ਕਰ। ਅਬਦੁਲ ਨੇ ਬੇਬਸੀ ਨਾਲ ਆਖਿਆ, ਸਾਹਿਬ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ, ਮੈਂ ਤੁਹਾਡਾ ਨੁਕਸਾਨ ਕਿਵੇਂ ਪੂਰਾ ਕਰਾਂ? ਉਸਨੇ ਬੱਕਰੀਆਂ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜੰਗਲ ਹੀ ਬਹੁਤ ਵੱਡਾ ਸੀ। ਜੇਕਰ ਕੋਈ ਬੰਦਾ ਉਹਦੇ ਅੰਦਰ ਜਾਂਦਾ ਤਾਂ ਉਹ ਵੀ ਗੁਆਚ ਜਾਂਦਾ ਸੀ। ਬੱਕਰੀਆਂ ਕਿਤੇ ਨਾ ਮਿਲੀਆਂ। ਫਿਰ ਨੂਰ ਨੇ ਆਪਣੀ ਆਖਰ ਜਿਹੜਾ ਉਹਦਾ ਫੈਸਲਾ ਸੀ ਉਹ ਸੁਣਾ ਦਿੱਤਾ, ਜਦੋਂ ਤੱਕ ਮੇਰਾ ਨੁਕਸਾਨ ਪੂਰਾ ਨਹੀਂ ਨਾ ਹੋ ਜਾਂਦਾ, ਉਦੋਂ ਤੱਕ ਤੂੰ ਮੇਰੀ ਗੁਲਾਮੀ ਕਰੇਂਗਾ। ਹੁਣ ਅਬਦੁਲ ਕੋਲ ਹੋਰ ਕੋਈ ਚਾਰਾ ਹੀ ਨਹੀਂ ਸੀ। ਉਹ ਜਾਣਦਾ ਸੀ ਜੇਕਰ ਉਹਨੇ ਇਨਕਾਰ ਕੀਤਾ ਤਾਂ ਪਿੰਡ ਦੇ ਜ਼ਾਲਿਮ ਲੋਕ ਉਹਨੂੰ ਚੋਰ ਆਖ ਕੇ ਮਾਰ ਦੇਣਗੇ। ਉਹਨੇ ਚੁੱਪਚਾਪ ਸਿਰ ਝੁਕਾ ਲਿਆ ਤੇ ਕਹਿਣ ਲੱਗਾ, ਠੀਕ ਆ, ਮੈਨੂੰ ਤੁਹਾਡੀ ਗੁਲਾਮੀ ਕਬੂਲ ਆ। ਸੋ ਹੁਣ ਅਬਦੁਲ ਪਹਿਲਾਂ ਤੋਂ ਵੀ ਵੱਧ ਮਾੜੀ ਜ਼ਿੰਦਗੀ ਜਿਉਣ ਲੱਗ ਪਿਆ। ਉਹ ਸਾਰਾ ਦਿਨ ਨੂਰ ਦਾ ਹਰ ਇੱਕ ਕੰਮ ਕਰਦਾ ਤੇ ਰਾਤ ਨੂੰ ਥੱਕ ਟੁੱਟ ਕੇ ਜਦੋਂ ਘਰ ਪਹੁੰਚਦਾ ਤਾਂ ਉਹਦੀ ਹਾਲਤ ਵੇਖ ਕੇ ਪਤਨੀ ਦਾ ਦਿਲ ਭਰ ਆਉਂਦਾ।
ਉਹ ਇੰਨਾ ਥੱਕ ਚੁੱਕਿਆ ਹੁੰਦਾ ਕਿ ਉਹਦੇ ਵਿੱਚ ਆਪਣੇ ਬੱਚਿਆਂ ਨਾਲ ਗੱਲ ਕਰਨ ਦੀ ਹਿੰਮਤ ਨਾ ਬਚਦੀ। ਉਹ ਅਕਸਰ ਰਾਤਾਂ ਨੂੰ ਰੱਬ ਦੇ ਸਾਹਮਣੇ ਗਿੜਗੜਾ ਕੇ ਕਹਿੰਦਾ ਕਿ ਮੇਰਿਆ ਰੱਬਾ, ਮੇਰੇ ਹਾਲ ਤੇ ਰਹਿਮ ਕਰ, ਹੁਣ ਸਭ ਕੁਝ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਚੁੱਕਿਆ। ਮੇਰੇ ਉੱਪਰ ਇੰਨਾ ਵੱਡਾ ਬੋਝ ਨਾ ਪਾ ਜਿਹਨੂੰ ਹੁਣ ਸਹਿਣ ਦੀ ਤਾਕਤ ਮੇਰੇ ਵਿੱਚ ਨਹੀਂ, ਮੇਰੇ ਲਈ ਕੁਝ ਆਸਾਨੀ ਪੈਦਾ ਕਰ। ਸੋ ਅਬਦੁਲ ਨੂੰ ਨੂਰ ਕੋਲ ਕੰਮ ਕਰਦਿਆਂ ਪੂਰਾ 1 ਸਾਲ ਹੋ ਗਿਆ। ਉਸ ਸਮੇਂ ਅਬਦੁਲ ਨੇ ਪੂਰੀ ਮਿਹਨਤ ਤੇ ਲਗਨ ਦੇ ਨਾਲ ਨੂਰ ਦਾ ਹਰ ਕੰਮ ਕੀਤਾ। ਨੂਰ ਨੂੰ ਅਹਿਸਾਸ ਹੋਇਆ ਕਿ ਅਬਦੁਲ ਨੇ ਉਸ ਦਿਨ ਝੂਠ ਨਹੀਂ ਬੋਲਿਆ ਸੀ, ਬੱਕਰੀਆਂ ਸੱਚੀਓਂ ਕਿਤੇ ਗੁੰਮ ਹੋ ਗਈਆਂ ਸੀ ਤੇ ਅਬਦੁਲ ਨੇ ਆਪਣੀ ਗੱਲ ਨੂੰ ਸੱਚ ਸਾਬਤ ਕਰਨ ਲਈ ਬਿਨਾਂ ਕਿਸੇ ਲਾਲਚ 1 ਸਾਲ ਗੁਲਾਮੀ ਦੀ ਜ਼ਿੰਦਗੀ ਗੁਜ਼ਾਰੀ ਹੈ। ਆਖਰ ਰੱਬ ਦੀ ਮਿਹਰ ਹੋਈ, ਨੂਰ ਦੇ ਦਿਲ ਵਿੱਚ ਰਹਿਮ ਆ ਗਿਆ ਤੇ ਉਹਨੇ ਕਿਹਾ, ਅਬਦੁਲ, ਅੱਜ ਮੈਂ ਤੈਨੂੰ ਆਜ਼ਾਦ ਕਰਦਾ। ਜੇ ਕਦੇ ਵੀ ਤੇਰੇ ਕੋਲ ਪੈਸੇ ਹੋਏ ਤਾਂ ਮੇਰਾ ਨੁਕਸਾਨ ਅਦਾ ਕਰ ਦੇਵੀਂ ਤੇ ਜੇਕਰ ਨਾ ਵੀ ਹੋਏ ਤਾਂ ਮੈਂ ਤੈਨੂੰ ਰੱਬ ਦੀ ਇਸ ਰਜ਼ਾ ਲਈ ਮਾਫ ਕਰ ਦਿੰਦਾ ਵਾਂ। ਅਬਦੁਲ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹਨੇ ਨੂਰ ਦਾ ਸ਼ੁਕਰ ਅਦਾ ਕੀਤਾ ਤੇ ਤੁਰੰਤ ਘਰ ਪਹੁੰਚਿਆ। ਉਹ ਪਤਨੀ ਤੇ ਬੱਚਿਆਂ ਨੂੰ ਖੁਸ਼ ਹੋ ਕੇ ਕਹਿਣ ਲੱਗਾ ਕਿ ਨੂਰ ਨੇ ਮੈਨੂੰ ਆਜ਼ਾਦ ਕਰ ਦਿੱਤਾ ਹੈ, ਹੁਣ ਮੈਂ ਕਿਤੇ ਹੋਰ ਰੋਜ਼ਗਾਰ ਕਰਾਂਗਾ ਤੇ ਆਪਣੇ ਹਾਲਾਤ ਬਦਲਣ ਦੀ ਕੋਸ਼ਿਸ਼ ਕਰਾਂਗਾ। ਫਿਰ ਉਹ ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਨਾਲ ਲੱਗਦੇ ਸ਼ਹਿਰ ਵੱਲ ਰਵਾਨਾ ਹੋ ਗਿਆ। ਉਹਨੇ ਫੈਸਲਾ ਕਰ ਲਿਆ ਸੀ ਕਿ ਜਦੋਂ ਤੱਕ ਹਾਲਾਤ ਨਹੀਂ ਬਦਲਣਗੇ, ਉਹ ਵਾਪਸ ਨਹੀਂ ਆਵੇਗਾ। ਪਿੰਡ ਦੇ ਲੋਕ ਫਿਰ ਉਹਨੂੰ ਤਾਨੇ ਦੇਣ ਲੱਗ ਪਏ, ਵੇਖੋ ਇਹ ਚਰਵਾਹਾ ਜੋ ਕੱਲ੍ਹ ਤੱਕ ਅਮੀਰਾਂ ਦਾ ਗੁਲਾਮ ਸੀ, ਹੁਣ ਆਪ ਅਮੀਰ ਬਣਨ ਦੇ ਸੁਪਨੇ ਲੈ ਕੇ ਦੂਜੇ ਸ਼ਹਿਰ ਜਾ ਰਿਹਾ। ਪਰ ਨੂਰ ਨੇ ਲੋਕਾਂ ਦੀਆਂ ਗੱਲਾਂ ਸਬਰ ਨਾਲ ਸਹਿ ਲਈਆਂ ਤੇ ਚੁੱਪਚਾਪ ਆਪਣੇ ਸਫ਼ਰ ਤੇ ਰਵਾਨਾ ਹੋ ਗਿਆ। ਦੂਜੇ ਸ਼ਹਿਰ ਪਹੁੰਚ ਕੇ ਉਹ ਇੱਕ ਸਧਾਰਨ ਝੋਪੜੀ ਵਿੱਚ ਰਹਿਣ ਲੱਗ ਪਿਆ ਤੇ ਸ਼ਹਿਰ ਦੇ ਬਾਜ਼ਾਰ ਵਿੱਚ ਮਿਹਨਤ ਮਜ਼ਦੂਰੀ ਕਰਨ ਲੱਗਾ। ਇੱਕ ਦਿਨ ਮਜ਼ਦੂਰੀ ਦੀ ਭਾਲ ਵਿੱਚ ਉਸ ਬਾਜ਼ਾਰ ਵਿੱਚ ਇੱਧਰ ਉੱਧਰੋਂ ਭਟਕ ਰਿਹਾ ਸੀ ਕਿ ਅਚਾਨਕ ਇੱਕ ਬੰਦੇ ਨੇ ਉਹਨੂੰ ਆਵਾਜ਼ ਮਾਰੀ। ਉਹ ਬੰਦਾ ਦੇਖਣ ਵਿੱਚ ਕਾਫੀ ਅਮੀਰ ਲੱਗ ਰਿਹਾ ਸੀ। ਅਬਦੁਲ ਤੁਰੰਤ ਉਹਦੇ ਕੋਲ ਜਾ ਕੇ ਕਹਿਣ ਲੱਗਾ, ਜੀ ਹਜ਼ੂਰ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ? ਜਿਵੇਂ ਹੀ ਉਸ ਬੰਦੇ ਨੇ ਅਬਦੁਲ ਦਾ ਚਿਹਰਾ ਵੇਖਿਆ ਤਾਂ ਉਹਦੇ ਚਿਹਰੇ ਦਾ ਰੰਗ ਬਦਲ ਗਿਆ, ਅੱਖਾਂ ਤੋਂ ਪਛਤਾਵੇ ਦੇ ਹਾਲਾਤ ਝਲਕਣ ਲੱਗ ਪਏ ਤੇ ਉਹ ਆਪਣੇ ਕੰਮ ਨੂੰ ਭੁੱਲ ਗਿਆ। ਦੋਸਤੋ, ਦਰਅਸਲ ਇਹ ਉਹੀ ਵਪਾਰੀ ਸੀ ਜੋ ਕੁਝ ਸਾਲ ਪਹਿਲਾਂ ਭੇਸ ਬਦਲ ਕੇ ਅਬਦੁਲ ਦੇ ਸ਼ਹਿਰ ਵਿੱਚ ਉਹਨੂੰ ਲੁੱਟ ਚੁੱਕਿਆ ਸੀ, ਪਰ ਹੁਣ ਇਹ ਵਪਾਰੀ ਬਦਲ ਚੁੱਕਿਆ ਸੀ। ਉਹ ਹਰ ਰਾਤ ਜਦੋਂ ਰੱਬ ਨੂੰ ਯਾਦ ਕਰਦਾ ਤਾਂ ਉਹਦੀ ਜ਼ਮੀਰ ਉਸ ਨੂੰ ਲਾਹਨਤਾਂ ਪਾਉਂਦੀ ਤੇ ਉਸ ਨੂੰ ਐਦਾਂ ਕਹਿੰਦੀ ਕਿ ਤੂੰ ਇੱਕ ਬੰਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ, ਤੇਰੀ ਅਰਦਾਸ ਕਬੂਲ ਨਹੀਂ ਹੋਵੇਗੀ ਜਦੋਂ ਤੱਕ ਤੂੰ ਉਸ ਬੰਦੇ ਦੇ, ਉਹ ਰੱਬ ਦੇ ਬੰਦੇ ਦਾ ਹੱਕ ਵਾਪਸ ਨਹੀਂ ਨਾ ਕਰੇਗਾ ਤੇ ਉਦੋਂ ਤੱਕ ਤੇਰੀ ਅਰਦਾਸ ਕਬੂਲ ਨਹੀਂ ਹੋਊਗੀ। ਸੋ ਅੱਜ ਕਿਸਮਤ ਨੇ ਉਹਨੂੰ ਅਬਦੁਲ ਦੇ ਸਾਹਮਣੇ ਲਿਆ ਕੇ ਖੜਾ ਕੀਤਾ ਸੀ। ਉਹ ਵਪਾਰੀ ਅਬਦੁਲ ਦੇ ਕਦਮਾਂ ਵਿੱਚ ਡਿੱਗ ਪਿਆ ਤੇ ਰੋਣ ਲੱਗ ਪਿਆ, ਅਬਦੁਲ, ਮੈਨੂੰ ਮਾਫ ਕਰ ਦੇਵੀਂ, ਮੈਂ ਤੇਰੇ ਨਾਲ ਬਹੁਤ ਵੱਡਾ ਜ਼ੁਲਮ ਕੀਤਾ। ਅਬਦੁਲ ਹੈਰਾਨ ਤੇ ਪਰੇਸ਼ਾਨ ਖੜਾ ਸੀ। ਉਹਨੂੰ ਸਮਝ ਹੀ ਨਹੀਂ ਸੀ ਆ ਰਹੀ ਕਿ ਅਮੀਰ ਵਪਾਰੀ ਕਿਉਂ ਉਹਦੇ ਕਦਮਾਂ ਵਿੱਚ ਡਿੱਗ ਕੇ ਰੋ ਰਿਹਾ ਵਾ। ਬਾਜ਼ਾਰ ਦੇ ਲੋਕ ਵੀ ਹੈਰਾਨ ਸੀ ਕਿ ਆਖਰ ਇੰਨਾ ਵੱਡਾ ਤੇ ਅਮੀਰ ਵਪਾਰੀ ਇੱਕ ਆਮ ਤੇ ਮਜ਼ਦੂਰ ਜਿਹੇ ਬੰਦੇ ਦੇ ਕਦਮਾਂ ਵਿੱਚ ਡਿੱਗ ਕੇ ਕਿਉਂ ਰੋ ਰਿਹਾ ਵਾ। ਵਪਾਰੀ ਅਬਦੁਲ ਨੂੰ ਆਪਣੀ ਦੁਕਾਨ ਦੇ ਅੰਦਰ ਲੈ ਗਿਆ ਤੇ ਸਾਰੀ ਕਹਾਣੀ ਦੱਸਣ ਲੱਗ ਪਿਆ ਕਿ ਮੈਂ ਉਹੀ ਹਾਂ ਜਿਹਨੇ ਤੇਰੇ ਸ਼ਹਿਰ ਵਿੱਚ ਧੋਖੇ ਨਾਲ ਤੇਰਾ ਸਾਰਾ ਸਮਾਨ ਲੁੱਟ ਲਿਆ ਸੀ। ਵਪਾਰੀ ਨੇ ਰੋਂਦਿਆਂ ਹੋਏ ਕਿਹਾ ਕਿ ਇਹ ਸਭ ਕੁਝ ਤੇਰੇ ਸ਼ਹਿਰ ਦੇ ਵਪਾਰੀਆਂ ਦੇ ਕਹਿਣ ਤੇ ਮੈਂ ਕੀਤਾ ਸੀ। ਉਹ ਤੇਰੇ ਨਾਲ ਈਰਖਾ ਕਰਦੇ ਸੀ ਤੇ ਚਾਹੁੰਦੇ ਸੀ ਕਿ ਤੂੰ ਆਪਣਾ ਸ਼ਹਿਰ ਛੱਡ ਦੇਵੇਂ। ਇਸ ਲਈ ਉਹਨਾਂ ਨੇ ਮੈਨੂੰ ਉਕਸਾਇਆ ਤੇ ਮੈਂ ਤੇਰੇ ਨਾਲ ਇਹ ਜ਼ੁਲਮ ਕੀਤਾ। ਸ਼ੁਰੂ ਵਿੱਚ ਮੈਨੂੰ ਕੋਈ ਅਫਸੋਸ ਨਹੀਂ ਹੋਇਆ, ਪਰ ਫਿਰ ਮੇਰੀ ਜ਼ਮੀਰ ਜਾਗ ਪਈ ਤੇ ਰੱਬ ਨੇ ਮੈਨੂੰ ਅਜਿਹੀ ਬੇਚੈਨੀ ਦਿੱਤੀ ਕਿ ਜਦੋਂ ਮੈਂ ਰਾਤ ਨੂੰ ਸੌਣ ਦੀ ਕੋਸ਼ਿਸ਼ ਕਰਦਾ ਤਾਂ ਸੁਪਨੇ ਵਿੱਚ ਦੇਖਦਾ ਕਿ ਤੂੰ ਮੇਰਾ ਗਰੇਬਾਨ ਫੜ ਰੱਖਿਆ ਏ ਤੇ ਕਹਿ ਰਿਹਾ ਏ ਕਿ ਮੈਂ ਤੈਨੂੰ ਰੱਬ ਦੀ ਅਦਾਲਤ ਵਿੱਚ ਪੇਸ਼ ਕਰਾਂਗਾ। ਇਹਨਾਂ ਸੁਪਨਿਆਂ ਨੇ ਮੈਨੂੰ ਸਕੂਨ ਨਾ ਲੈਣ ਦਿੱਤਾ। ਮੈਂ ਤੈਨੂੰ ਬਹੁਤ ਲੱਭਿਆ ਤੇਰੇ ਸ਼ਹਿਰ ਦੇ ਬਾਜ਼ਾਰਾਂ ਵਿੱਚ, ਗਲੀਆਂ ਵਿੱਚ, ਹਰ ਥਾਂ, ਪਰ ਤੇਰਾ ਕੋਈ ਨਾਮ ਨਿਸ਼ਾਨ ਨਾ ਮਿਲਿਆ। ਜਿਹੜੇ ਵਪਾਰੀ ਤੇਰੇ ਨਾਲ ਈਰਖਾ ਕਰਦੇ ਸੀ, ਉਹ ਤੇਰੀ ਕੋਈ ਗੱਲ ਦੱਸਣ ਨੂੰ ਤਿਆਰ ਨਹੀਂ ਹੋਏ। ਆਖਰਕਾਰ ਮੈਂ ਉਸ ਰੱਬ ਕੋਲ ਗਿੜਗੜਾ ਕੇ ਦੁਆ ਕੀਤੀ ਕਿ ਮੈਨੂੰ ਉਸ ਬੰਦੇ ਨਾਲ ਮਿਲਾ ਦੇ ਤਾਂ ਜੋ ਮੈਂ ਉਹਦਾ ਹੱਕ ਵਾਪਸ ਕਰ ਸਕਾਂ। ਅੱਜ ਰੱਬ ਨੇ ਮੇਰੀ ਸੁਣ ਲਈ ਏ। ਫਿਰ ਉਹ ਅਬਦੁਲ ਦਾ ਹੱਥ ਫੜ ਕੇ ਕਹਿਣ ਲੱਗਾ, ਭਰਾ, ਇਹ ਪੂਰੀ ਦੁਕਾਨ ਤੇਰੀ ਹੈ। ਤੇਰੇ ਮਾਲ ਨਾਲ ਜੋ ਕੁਝ ਮੈਂ ਕਮਾਇਆ, ਜਿਹੜੀਆਂ ਚੀਜ਼ਾਂ ਖਰੀਦੀਆਂ, ਉਹ ਸਭ ਕੁਝ ਤੇਰਾ ਹੈ। ਇਹ ਉਸ ਘਰ ਦੀਆਂ ਚਾਬੀਆਂ ਨੇ ਜੋ ਮੈਂ ਥੋੜਾ ਸਮਾਂ ਪਹਿਲਾਂ ਐਸੇ ਦੁਕਾਨ ਤੋਂ ਕਮਾ ਕੇ ਖਰੀਦਿਆ ਸੀ। ਉਹ ਵਪਾਰੀ ਅਬਦੁਲ ਦੇ ਕਦਮਾਂ ਵਿੱਚ ਡਿੱਗ ਪਿਆ ਤੇ ਮਾਫੀ ਮੰਗਣ ਲੱਗ ਪਿਆ। ਉਹ ਰੋਈ ਜਾ ਰਿਹਾ ਸੀ। ਅਬਦੁਲ ਇੱਕ ਰਹਿਮਦਿਲ ਇਨਸਾਨ ਸੀ। ਉਸਨੇ ਤੁਰੰਤ ਵਪਾਰੀ ਨੂੰ ਮਾਫ ਕਰ ਦਿੱਤਾ। ਉਹ ਵਪਾਰੀ ਬਾਹਰ ਆ ਕੇ ਬਾਜ਼ਾਰ ਵਿੱਚ ਲੋਕਾਂ ਨੂੰ ਇਕੱਠਾ ਕਰਕੇ ਉਸਨੇ ਐਲਾਨ ਕਰਨ ਲੱਗ ਪਿਆ ਕਿ ਲੋਕੋ, ਇਹ ਦੁਕਾਨ ਦਾ ਅਸਲ ਮਾਲਕ ਇਹ ਸ਼ਖਸ ਆ, ਅੱਜ ਤੋਂ ਇਹੀ ਇਸ ਦੁਕਾਨ ਤੇ ਬੈਠੇਗਾ। ਇਸ ਤੋਂ ਬਾਅਦ ਜਦੋਂ ਵਪਾਰੀ ਉੱਥੋਂ ਜਾਣ ਲੱਗਾ ਤਾਂ ਅਬਦੁਲ ਨੇ ਉਹਨੂੰ ਰੋਕ ਲਿਆ ਤੇ ਕਹਿਣ ਲੱਗਾ, ਦੋਸਤ, ਤੂੰ ਕਿੱਥੇ ਜਾਵੇਂਗਾ? ਐਦਾਂ ਕਰ, ਤੂੰ ਇੱਥੇ ਹੀ ਮੇਰੇ ਕੋਲ ਰਹਿ ਤੇ ਮੇਰੇ ਨਾਲ ਮਿਲ ਕੇ ਕੰਮ ਕਰ। ਬੇਸ਼ੱਕ ਤੂੰ ਮੇਰੇ ਨਾਲ ਗਲਤ ਕੀਤਾ, ਪਰ ਤੂੰ ਮੇਰਾ ਸਭ ਕੁਝ ਮੈਨੂੰ ਵਾਪਸ ਵੀ ਤੇ ਕਰ ਦਿੱਤਾ। ਸ਼ਾਇਦ ਮੈਂ ਇਸ ਬਾਜ਼ਾਰ ਵਿੱਚ ਰਹਿ ਕੇ ਇੰਨਾ ਕੁਝ ਨਾ ਕਮਾ ਸਕਦਾ ਜਿੰਨਾ ਤੂੰ ਮੇਰੇ ਮਾਲ ਨਾਲ ਕਮਾ ਕੇ ਵਾਪਸ ਦਿੱਤਾ। ਇਸ ਲਈ ਮੈਂ ਤੈਨੂੰ ਆਪਣੇ ਕਾਰੋਬਾਰ ਵਿੱਚ ਸ਼ਾਮਲ ਕਰਨਾ ਚਾਹੁੰਦਾ। ਉਹ ਵਪਾਰੀ ਅਬਦੁਲ ਦੀ ਗੱਲ ਮੰਨ ਲਈ ਉਹਨੇ ਤੇ ਉਹ ਮਿਲ ਕੇ ਦੋਨੋਂ ਕੰਮ ਕਰਨ ਲੱਗ ਪਏ। ਇਹਨਾਂ ਦੋਵਾਂ ਨੇ ਮਿਲ ਕੇ ਇੰਨੀ ਮਿਹਨਤ ਕੀਤੀ ਕਿ ਉਹ ਰਾਜ ਦੇ ਸਭ ਤੋਂ ਵੱਡੇ ਵਪਾਰੀ ਕਹਾਉਣ ਲੱਗੇ।
ਅਬਦੁਲ ਦੀ ਪਤਨੀ ਤੇ ਬੱਚੇ ਹੁਣ ਖੁਸ਼ਹਾਲ ਜ਼ਿੰਦਗੀ ਜਿਉਣ ਲੱਗ ਪਏ। ਇੱਕ ਦਿਨ ਅਬਦੁਲ ਨੇ ਫੈਸਲਾ ਕੀਤਾ ਕਿ ਉਹ ਆਪਣੇ ਸ਼ਹਿਰ ਵਾਪਸ ਜਾਵੇਗਾ। ਉਹਨੇ ਅਨਾਜ ਨਾਲ ਭਰਿਆ ਹੋਇਆ ਇੱਕ ਕਾਫਲਾ ਤਿਆਰ ਕੀਤਾ ਤੇ ਆਪਣੇ ਸ਼ਹਿਰ ਦੇ ਨਾਲ ਲੱਗਦੇ ਛੋਟੇ ਜਿਹੇ ਪਿੰਡ ਵਿੱਚ ਜਾ ਪਹੁੰਚਿਆ। ਪਿੰਡ ਦੇ ਅਮੀਰ ਲੋਕ ਉਹਨੂੰ ਵੇਖ ਕੇ ਹੈਰਾਨ ਰਹਿ ਗਏ। ਅਬਦੁਲ ਪਿੰਡ ਦੇ ਹਰ ਘਰ, ਹਰ ਇੱਕ ਗਰੀਬ ਦੇ ਦਰਵਾਜ਼ੇ ਤੇ ਉਹਨੇ ਦਸਤਕ ਦਿੰਦਾ ਤੇ ਉਹਨਾਂ ਨੂੰ ਅਨਾਜ ਮੁਹੱਈਆ ਕਰਦਾ ਤੇ ਉਹਨਾਂ ਦੀ ਕੁਝ ਪੈਸਿਆਂ ਨਾਲ ਮਦਦ ਵੀ ਕਰਦਾ। ਇਸ ਪਿੰਡ ਵਿੱਚ ਜੋ ਹੰਕਾਰੀ ਲੋਕ ਰਹਿੰਦੇ ਸੀ, ਅਬਦੁਲ ਦੀ ਤਰੱਕੀ ਵੇਖ ਕੇ ਉਹਨਾਂ ਦਾ ਗਰੂਰ ਮਿੱਟੀ 'ਚੋਂ ਮਿਲ ਗਿਆ। ਸੋ ਦੋਸਤੋ, ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਸਬਰ, ਭਰੋਸਾ ਤੇ ਇਮਾਨਦਾਰੀ ਹੈ। ਅਬਦੁਲ ਦੀ ਜ਼ਿੰਦਗੀ ਦੇ ਇਮਤਿਹਾਨ, ਉਸ ਦੀ ਗਰੀਬੀ, ਲੋਕਾਂ ਦੇ ਤਾਨੇ ਤੇ ਬੇਇਨਸਾਫੀਆਂ ਦੇ ਬਾਵਜੂਦ ਉਹਦੇ ਮਨ ਵਿੱਚ ਇੱਕੋ ਹੀ ਗੱਲ ਸੀ ਕਿ ਰੱਬ ਸੱਚਿਆਂ ਦੀ ਹਮੇਸ਼ਾ ਸੁਣਦਾ ਵਾ। ਸਾਡੇ ਵਾਸਤੇ ਇਹ ਕਹਾਣੀ ਇੱਕ ਸ਼ੀਸ਼ਾ ਵਾ ਜੋ ਸਾਨੂੰ ਦਿਖਾਉਂਦਾ ਕਿ ਜਦੋਂ ਤੱਕ ਅਸੀਂ ਆਪਣੀ ਮਿਹਨਤ ਤੇ ਰੱਬ ਉੱਤੇ ਭਰੋਸਾ ਰੱਖਦੇ ਹਾਂ, ਕਾਇਨਾਤ ਸਾਡੀ ਮਦਦ ਜ਼ਰੂਰ ਕਰਦੀ ਹੈ। ਅਬਦੁਲ ਦੀ ਮਾਫੀ ਦੀ ਰੂਹਾਨੀ ਤਾਕਤ, ਉਸ ਦੇ ਚੰਗੇ ਸੁਭਾਅ ਤੇ ਦੁਸ਼ਮਣ ਨੂੰ ਵੀ ਦੋਸਤ ਬਣਾਉਣ ਵਾਲਾ ਦਿਲ ਸਾਨੂੰ ਦੱਸਦੇ ਨੇ ਕਿ ਅਸਲ ਜਿੱਤ ਦਿਲਾਂ ਨੂੰ ਜਿੱਤਣ ਵਿੱਚ ਹੈ। ਸੋ ਕਹਾਣੀ ਤਾਂ ਮੁੱਕ ਗਈ, ਪਰ ਸੋਚਣ ਵਾਲੀ ਗੱਲ ਇਹ ਵੇ ਕਿ ਅਸੀਂ ਆਪਣੇ ਜੀਵਨ ਵਿੱਚ ਅਬਦੁਲ ਵਰਗਾ ਕਿੰਨਾ ਸਬਰ ਤੇ ਭਰੋਸਾ ਰੱਖਦੇ ਹਾਂ। ਅਸੀਂ ਅਕਸਰ ਹੌਸਲਾ ਗਵਾ ਬੈਠਦੇ ਹਾਂ, ਪਰ ਅਬਦੁਲ ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਇਮਤਿਹਾਨਾਂ ਦੇ ਮੌਕੇ ਉੱਤੇ ਹੀ ਅਸਲ ਇਨਸਾਨੀਅਤ ਚਮਕਦੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।